ਇੰਨੀ ਹਕੀਕਤ ਦੇ ਨਾਲ ਤੁਸੀਂ ਜੁੜੇ ਹੋ।
ਨਹੀਂ ਨਹੀਂ, ਦੇਖੋ, ਇਸ ਵੇਲੇ ਗੱਲਾਂ ਦਾ ਟਾਈਮ ਨਹੀਂ, ਨਾ ਸਿਆਸਤ ਦਾ ਟਾਈਮ ਹੈ। ਇਸ ਵੇਲੇ ਤੇ ਜਿਹੜੇ ਲੋਕ ਵਿਚਾਰੇ ਡਿੱਗ ਪਏ, ਉਹਨਾਂ ਨੂੰ ਉਠਾਉਣ ਦਾ ਟਾਈਮ ਹੈ, ਉਹਨਾਂ ਦੀ ਮਦਦ ਕਰਨ ਦਾ ਟਾਈਮ। ਜਿਹੜੇ ਲੋਕ ਸਿਆਸਤ ਕਰਦੇ ਕਰਨ ਦੋ, ਉਹਨਾਂ ਦਾ ਕੰਮ ਹੀ ਹੈ। ਉਹ ਕੋਈ ਸਾਨੂੰ ਗਾਲਾਂ ਕੱਢੀ ਜਾਂਦਾ, ਕੋਈ ਕਿਸੇ ਨੂੰ ਗਾਲਾਂ ਕੱਢੀ ਕੱਢੀ ਜਾਂਦੇ, ਉਹਨਾਂ ਦੀਆਂ ਗਾਲਾਂ ਨੂੰ ਕੌਣ ਵਹਿੰਦਾ? ਸਾਰੀ ਦੁਨੀਆ, ਸਾਰੀ ਸੰਗਤ ਜਿਹੜੀ ਆ ਅਜਨਾਲੇ ਚ ਆਈ ਆ ਔਰ ਸਾਡੀਆਂ ਬੇਨਤੀਆਂ ਸਾਰੀ ਸੰਗਤ ਨੇ ਸਵੀਕਾਰ ਕੀਤੀਆਂ। ਸਭ ਲੋਕ ਆਏ ਆ। ਦੇਖੋ, ਹਰਿਆਣੇ ਤੋਂ ਲੋਕ ਆ ਰਹੇ ਆ, ਕੱਲ ਵੀ ਆਏ ਸੀਗੇ। ਸੋ ਇਹਨਾਂ ਦਾ ਜਿਹੜਾ ਧੰਨਵਾਦ ਵੀ ਹੈ, ਜੀ ਆਇਆਂ ਵੀ ਹੈ ਔਰ ਇਹਨਾਂ ਨੂੰ ਬੇਨਤੀ ਵੀ ਆ ਕਿ ਦੁਬਾਰਾ ਵੀ ਤੁਸੀਂ ਸਾਡੇ ਜਿਹੜਾ ਉਹ ਮਦਦ ਕਰਨੀ ਆ, ਦੁਬਾਰਾ ਵੀ ਤੁਸੀਂ ਆਉਣਾ। ਸੋ ਮੇਰਾ ਮਨ ਖੁਸ਼ ਹੈ ਕਿ ਸਭ ਲੋਕ ਅਜਨਾਲੇ ਦੀ ਧਰਤੀ ਤੇ ਆ ਰਹੇ ਆ, ਅਜਨਾਲੇ ਦੇ ਲੋਕਾਂ ਦੀ ਮਦਦ ਕਰਨ ਆ।
ਧਾਲੀਵਾਲ ਸਾਹਿਬ, ਰਾਸ਼ਨ ਸਮੱਗਰੀ ਦੀ ਕਿੰਨੀ ਕੁ ਲੋੜ ਹੈ? ਤੁਸੀਂ ਪਿੰਡਾਂ ਦੇ ਵਿੱਚ ਗਰਾਊਂਡ ਲੈਵਲ ਤੇ ਜਾ ਰਹੇ ਹੋ, ਵੰਡਣ ਦੀ ਤਰਤੀਬ ਜਿਹੜੀ ਹੈ ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ। ਕੋਈ ਇੱਕ ਸੇਵਾਦਾਰ ਇੱਕ ਪਿੰਡ 'ਚ ਜਾਂਦਾ ਤਾਂ ਪੰਦਰਾਂ ਪੰਦਰਾਂ ਟਰਾਲੀਆਂ ਲੈ ਜਾਂਦਾ, ਬਾਅਦ 'ਚ ਉੱਥੇ ਜਾਮ ਲੱਗ ਜਾਂਦਾ, ਫਿਰ ਉਹ ਆਪਸ 'ਚ ਲੜਦੇ ਆ।
ਨਹੀਂ, ਇਹ ਤਾਂ ਦੇਖੋ, ਮੈਂ ਕੱਲ ਵੀ ਕਿਹਾ ਸੀ, ਜਿਹੜੇ ਬੰਦੇ ਸੇਵਾ ਕਰਨ ਆਉਂਦੇ ਆ ਉਹ ਥੋੜਾ ਜਿਹਾ ਧਿਆਨ ਰੱਖਣ, ਜਾਮ ਵਗੈਰਾ ਨਾ ਲਾਉਣ। ਕੁਝ ਲੋਕ ਉਦਾਂ ਹੀ ਗੜਬੜ ਕਰਨ ਆਉਂਦੇ ਆ, ਉਹ ਐਵੇਂ ਹੀ ਲੋਕਾਂ ਨੂੰ ਗਾਲਾਂ ਕੱਢੀ ਜਾਂਦੇ ਆ। ਕੱਲ ਕੋਈ ਮਿਲੇ, ਮੈਂ ਕਿਹਾ ਜਾਣ ਦੋ ਯਾਰ, ਤਰਸ ਕਰੋ, ਕਿਹੜੀ ਭਾਸ਼ਾ ਬੋਲਣ ਦੇ ਹੋ? ਲੋਕ ਵਿਚਾਰੇ ਪਾਣੀ ਡੁੱਬੇ ਆ, ਤੁਸੀਂ ਆਪਣੀਆਂ ਹੋਰ ਹੀ ਸਿਆਸਤਾਂ ਕਰੀ ਜਾਂਦੇ ਹੋ ਇੱਥੇ ਆ ਕੇ। ਮੈਂ ਕਿਹਾ ਸਾਡੇ ਤੇ ਯਾਰ ਤਰਸ ਕਰੋ ਅਜਨਾਲੇ ਤੇ। ਅਸੀਂ ਉੱਠ ਪਾਂਗੇ ਪੰਜਾਬੀਆਂ ਦੀ ਮਦਦ ਦੇ ਨਾਲ, ਸਿੱਖਾਂ ਦੀ ਮਦਦ ਦੇ ਨਾਲ ਅਸੀਂ ਉੱਠ ਪਾਂਗੇ ਦੁਬਾਰਾ। ਬਸ ਸਰ, ਇੱਥੇ ਡਿਸਪਲਿਨ ਬਣਾ ਕੇ ਰੱਖੋ, ਪਿਆਰ ਨਾਲ ਜਾਓ। ਦੇਖੋ, ਅਸੀਂ ਤੇ ਆਪਣੇ ਢੰਗ ਨਾਲ ਕਰ ਰਹੇ ਹਾਂ। ਬਸ ਸਭ ਨੂੰ ਬੇਨਤੀ ਹੈ, ਜਿਹੜਾ ਕੋਈ ਆਉਂਦਾ ਹੈ, ਕਿਸੇ ਨਾਲ ਲੜੋ ਨਾ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਨਾ ਕਹੋ, ਪਿਆਰ ਨਾਲ ਆਪਣਾ ਕੰਮ ਕਰੋ। ਇਹ ਮੈਂ ਸਭ ਨੂੰ ਕਹੂੰਗਾ।
ਬਿਲਕੁਲ ਜੀ।